ਭਾਜੀ, ਤੁਹਾਡੇ ਕੋਲ ਬੱਸ ਨਹੀਂ ਖਿਲਾਰੀ ਗਈ ਬਾਈਪਾਸ ਤੇ। ਭਾਜੀ, ਤੁਹਾਡੀ ਥਾਂ, ਗੁੱਸਾ ਨਾ ਕਰਿਓ, ਇੱਕ ਮਿੰਟ ਲੱਗਦਾ ਆਪਣਾ ਤੁਹਾਡਾ ਜਿਹੜਾ ਜੀ ਗਵਾਚਿਆ ਤੇ ਮਿੰਟ ਲਾਉਂਦੇ ਜੀ ਖਿਲਾਰੀ ਬੱਸ ਤੇ ਖਿਲਾਰੀ ਸ਼ੋਰ ਖਿਲਾਰੀ ਤੇ ਖਿਲਾਰੀ ਉੱਤੇ ਤੁਹਾਡੇ ਕੋਲ ਫੋਨ ਗੁਰੂ ਨਾਨਕ ਦੇਵ ਜੀ ਵਰਤੀ ਤੇ ਸਾਡੀ ਆ। ਭਾਜੀ, ਭਾਜੀ, ਮੇਰੀ ਦੱਸੋ ਗੱਲ, ਮੈਂ ਆਈ ਕਿ ਇੰਨਾ ਹੀ ਕਿਹਾ ਵਾ, ਗੁਰਦਾਸਪੁਰ ਬਾਈਪਾਸ ਤੇ ਬੱਸ ਖਿਲਾਰੋ ਬੱਸ, ਤੁਹਾਡੇ ਕੋਲ ਇੰਨਾ ਦਮ ਹੀ ਨਹੀਂ ਤੁਹਾਡੇ ਕੋਲ। ਸਾਰੀ ਇਨਫੋਰਮੇਸ਼ਨ ਸਪੀਕਰ ਔਨ ਕਰਕੇ ਇਨਫੋਰਮੇਸ਼ਨ ਦੋ, ਸਪੀਕਰ ਔਨ ਕਰਕੇ ਦੋ ਇਨਫੋਰਮੇਸ਼ਨ, ਗੱਲ ਮੁੱਕਦੀ ਸਾਰੀ ਯਾਰ। ਤੁਹਾਡੀ ਇਨਫੋਰਮੇਸ਼ਨ ਹੋਣੇ ਪਤਾ ਲੱਗਦੀ ਕਿੰਨੀ ਇਨਫੋਰਮੇਸ਼ਨ ਆ। ਹੁਣ ਅੱਜ ਫੜਿਆ ਜਾਂਦਾ ਵਾ, ਪਰ ਬੰਦੇ ਫੜੇ ਜਾਂਦੇ, ਬੰਦੇ ਮਾਰ ਕੇ ਚੱਲੇ, ਤੁਹਾਡੇ ਕੋਲ ਬੱਸ ਨਹੀਂ ਫੜੀ ਜਾਂਦੀ। ਭਾਜੀ, ਫੜੋ ਹੁਣੇ ਫ- ਬੱਸ ਤੇ ਰੋਕੋ, ਬੱਸ ਕਲਕੱਤੇ ਚੱਲ ਜੂਗੀ। ਇਹਨੂੰ ਕੀ ਕੱਚੀ ਬੱਸ ਫੜੀ ਆ।
ਮੇਰਾ ਨਾਮ ਮਨੀ ਖੋਸਲਾ ਜੀ। ਮੇਰੇ ਬ੍ਰਦਰ ਦਾ ਹੋਇਆ ਜੇ। ਇਹ ਬਾਜ਼ਾਰ ਦੇ ਕੋਲ ਘੁੰਮਦਾ ਪਿਆ ਸੀ, ਇਹਦੇ ਉੱਤੇ ਬੱਸ ਏਬੀਸੀ ਕੋਈ ਪ੍ਰਾਈਵੇਟ ਬੱਸ ਸੀ। ਇਹ ਲੱਗਦਾ ਪਿਆ ਉਹਨਾਂ ਨੇ ਜ਼ੋਰ ਦੀ ਫਾਸਟ ਆਈ ਬੱਸ ਤੇ ਇਹਦੇ ਉੱਤੇ ਬੱਸ ਚਾੜਤੀ ਉਹਨੇ। ਇਹ ਮੌਕੇ ਤੇ ਹੀ ਡੈਥ ਹੋ ਗਈ ਇਹਦੀ। ਸਵੇਰੇ ਆਪਾਂ ਪੋਸਟਮਾਰਟਮ ਤਾਂ ਕੀਤਾ ਜਾਏਗਾ, ਸਾਡੇ ਅੱਗੇ ਬੱਸ ਵਾਲਾ ਤੇ ਬੱਸ ਸਾਡੇ ਦੋਵੇਂ ਅੱਗੇ ਆਉਣਗੇ, ਫਿਰ ਆਪਾਂ ਪੋਸਟਮਾਰਟਮ ਕੀਤਾ ਜਾਏਗਾ। ਉਦਾਂ ਆਪਾਂ ਕੁਝ ਨਹੀਂ ਜੇ ਕਰਨਾ ਹੈਗਾ ਜੀ। ਸਾਡਾ ਸਾਰਾ ਸ਼ਹਿਰ ਸਹਿਯੋਗ ਦੇ ਰਿਹਾ ਇੱਥੇ, ਸਾਰਾ ਸ਼ਹਿਰ ਸਾਡੇ ਨਾਲ ਖਲੋਤਾ ਹੋਇਆ ਹੈ ਇਸ ਟਾਈਮ। ਬਸ ਸਾਡਾ ਇੱਕੋ ਹੀ ਮੁੱਦਾ ਜੇ, ਆਪਾਂ ਪੋਸਟਮਾਰਟਮ ਤਾਂ ਕਰਨਾ ਜੇ ਸਾਡਾ ਇੱਥੇ ਬੱਸ ਵਾਲਾ ਤੇ ਸਾਡਾ ਉਹ ਡਰਾਈਵਰ ਇੱਥੇ ਹੋਏਗਾ, ਫਿਰ ਆਪਾਂ ਸਾਰੀ ਅੱਗੇ ਕਾਰਵਾਈ ਕਰਨੀ ਜੇ। ਉਹਨਾਂ ਤੱਕ ਆਪਾਂ ਕੁਝ ਨਹੀਂ ਜੇ ਕਰਨਾ ਹੈਗਾ ਇੱਥੇ।
ਪ੍ਰਾਈਵੇਟ ਬੱਸਾਂ ਬਹੁਤ ਤੇਜ਼ ਲੰਘਦੀਆਂ ਸ਼ਹਿਰ ਦੇ ਵਿੱਚੋਂ ਕਈ ਵਾਰ।
ਕੋਈ ਗੱਲ ਨਹੀਂ, ਸਵੇਰੇ ਆਪਾਂ ਬੱਸਾਂ ਵਾਲਿਆਂ ਨੂੰ ਸਭ ਨੂੰ ਇੱਕ ਵਾਰੀ ਇੱਥੇ ਆਉਣਗੇ ਸਾਡੇ ਕੋਲ, ਜਿਹਨੇ ਬੱਸ ਨੇ ਕੀਤਾ ਵਾ, ਫਿਰ ਆਪਾਂ ਅੱਗੇ ਕਾਰਵਾਈ ਕਰਾਂਗੇ। ਉਸ ਤੋਂ ਬਾਅਦ ਕੁਝ ਨਹੀਂ ਜੇ ਆਪਾਂ ਕਰਨਾ। ਅਸੀਂ ਪੋਸਟਮਾਰਟਮ ਉਦੋਂ ਹੀ ਕਰਾਂਗੇ ਜਿੰਨਾ ਤੱਕ ਸਾਡੇ ਕੋਲ ਡਰਾਈਵਰ ਤੇ ਬੱਸ ਤੇ ਸਾਡੀ ਮੌਜੂਦਤਾ ਨਹੀਂ ਹੋਏਗੀ।
ਮੈਂ ਰੋਹਿਤ ਮਹਾਜਨ, ਪੰਜਾਬ ਪ੍ਰਧਾਨ, ਯੁਵਾ ਸ਼ਿਵ ਸੈਨਾ ਪੰਜਾਬ। ਅੱਜ ਤਕਰੀਬਨ ਸਾਢੇ ਅੱਠ ਵਜੇ, ਪੌਣੇ ਨੌਂ ਵਜੇ ਦੇ ਵਿਚਕਾਰ ਵਿਧੀਪੁਰ ਫਾਟਕ ਦੇ ਕੋਲ ਸਾਡਾ ਇੱਕ ਸ਼ਿਵ ਸੈਨਿਕ ਜਿਹੜਾ ਕਾਲੂ ਖੋਸਲਾ, ਜਿਨ੍ਹਾਂ ਦੀ ਧਾਰੀਵਾਲ ਦੁਕਾਨ ਹੈ ਡੜਵਾ ਰੋਡ ਦੇ ਉੱਪਰ, ਉਹ ਆਪਣੇ ਮੋਟਰਸਾਈਕਲ ਤੇ ਕਿਸੇ ਕੰਮ ਲਈ ਆਇਆ ਹੋਇਆ ਸੀ ਤੇ ਇੱਕ ਪ੍ਰਾਈਵੇਟ ਬੱਸ ਜਿਹੜੀ ਕਿ ਬੜੀ ਹੀ ਤੇਜ਼ ਸਪੀਡ ਨਾਲ ਦੇ, ਜਿਹੜੀ ਇੱਥੋਂ ਦੇ ਲੋਕਾਂ ਨੇ ਸਾਨੂੰ ਦੱਸਿਆ ਕਿ ਬੜੀ ਤੇਜ਼ ਸਪੀਡ ਨਾਲ ਜਿਹੜੀ ਆ ਬੱਸ ਆ ਰਹੀ ਸੀ, ਉਸਨੇ ਸਾਡੇ ਭਰਾ ਨੂੰ ਮੋਟਰਸਾਈਕਲ ਤੇ ਟੱਕਰ ਮਾਰੀ ਤੇ ਉਹਦਾ ਮੌਕੇ ਤੇ ਹੀ ਨਿਧਨ ਹੋ ਗਿਆ। ਬੱਸ ਵਾਲਾ ਸਾਡਾ ਬੰਦਾ ਮਾਰ ਕੇ ਹੱਤਿਆ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਅਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਅਪੀਲ ਕਰਨੇ ਆ ਕਿ ਜਲਦ ਤੋਂ ਜਲਦ ਉਸ ਬੱਸ ਦਾ ਜਿਹੜਾ ਵਾ ਨੰਬਰ ਟਰੇਸ ਕਰਕੇ ਉਸ ਬੱਸ ਨੂੰ ਫੜਿਆ ਜਾਵੇ ਤੇ ਉਸ ਡਰਾਈਵਰ ਤੇ ਜਿਹੜਾ ਵਾ ਪਰਚਾ ਦਰਜ ਕੀਤਾ ਜਾਵੇ। ਅਗਰ ਇਹ ਕੰਮ ਨਹੀਂ ਹੁੰਦਾ ਤੇ ਅਸੀਂ, ਮੈਂ ਤੇ ਸਮੁੱਚਾ ਜਿਹੜਾ ਧਾਰੀਵਾਲ ਆ, ਧਰਨੇ ਪ੍ਰਦਰਸ਼ਨ ਕਰਨ ਲਈ, ਸੜਕ ਤੇ ਬਹਿਣ ਲਈ ਮਜਬੂਰ ਹੋਏਗਾ, ਜਿਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀ ਹੋਏਗੀ।
ਸਾਈਡ ਤੇ ਕਰ ਲਓ ਨਾ ਉਹਨਾਂ ਨੂੰ। ਗਾੜੀ ਰਸਤਾ ਨਾ ਡੱਕੋ ਗੱਡੀ।
ਤੇ ਅਨਿਲ ਖੋਸਲਾ ਹੀ ਆਪਣੇ ਅਸ਼ਵਨੀ ਕੁਮਾਰ ਦਾ ਬੇਟਾ, ਧਾਰੀਵਾਲ ਤੋਂ ਸੀ। ਉਹਦਾ ਅੱਜ ਕੋਈ ਪ੍ਰਾਈਵੇਟ ਬੱਸ ਆ, ਉਹ ਕੋਈ ਸਾਈਡ ਮਾਰ ਕੇ ਇਹਨੂੰ ਐਕਸੀਡੈਂਟ ਕਰਕੇ ਤੇ ਇਹਦੇ ਉੱਤੋਂ ਦੀ ਬੱਸ ਲੰਘਾ ਕੇ ਲੈ ਗਈ ਆ ਤੇ ਇਹਦੀ ਮੌਤ ਹੋ ਚੁੱਕੀ ਆ। ਤੇ ਅਗਲੀ ਕਾਰਵਾਈ ਅਸੀਂ ਲਿਆ ਰਹੇ ਆ, ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ। ਅਜੇ ਸਾਨੂੰ ਅਹ, ਸੂਚਨਾ ਮਿਲੀ ਆ ਤੇ ਟੈਕਨੀਕਲ ਤੌਰ ਤੇ ਆਪਣੇ ਅਮਲ 'ਚ ਲਿਆ ਕੇ, ਕਾਰਵਾਈ ਅਮਲ 'ਚ ਲਿਆ ਕੇ ਆਪਾਂ ਉਹਨਾਂ ਨੂੰ, ਬੱਸ ਵਾਲੇ ਨੂੰ ਕਾਬੂ ਕਰਕੇ ਤੇ ਕਾਨੂੰਨੀ ਕਾਰਵਾਈ ਕਰਾਂਗੇ।